ਲੰਡਨ ਘੁੰਮ ਕੇ ਆਉਣਾ ਆ, ਉਹ ਦੇਖਣਾ
ਫਿਰ ਛੁੱਟੀਆਂ ਵੱਧ ਲੈਣੀਆਂ ਤੀਆਂ ਲੰਡਨ ਘੁੰਮਣ ਨੂੰ।
ਛੁੱਟੀਆਂ ਹੁਣ ਹੈਗੀਆਂ ਹੀ ਆ ਜੇ।
ਹੈਂ?
ਫੋਨ ਕਰ ਦਾਂਗੇ, ਹੋਰ ਮਾਲਕ ਨੂੰ ਲੇਟ ਕਰਾ ਲਾਂਗੇ।
ਹਾਂ। ਮੀਂਹ 'ਚ ਇੰਜੋਏ ਹੋ ਰਿਹਾ, ਮੀਂਹ 'ਚ। ਇੰਗਲੈਂਡ ਜਾਣ ਤੋਂ ਪਹਿਲਾਂ ਕਰੀ ਸ਼ਾਪਿੰਗ, ਥੋੜ੍ਹੇ ਕੱਪੜੇ ਲਏ। ਇੱਥੇ ਪਹਿਲੀ ਵਾਰੀ ਦੇਖਿਆ ਹੈ, ਖਾਣੇ ਪੀਣੇ ਦੀ ਮਾਰਕੀਟ ਵਿੱਚ ਤਾਂ ਦੇਖਿਆ ਹੈ, ਆਪਣਾ ਸੈਲਫ ਪੇਮੈਂਟ ਕਰਦੇ, ਇਹ ਕੋਡ ਭਰ ਕੇ ਬਸ ਐਦਾਂ ਪੇਮੈਂਟ ਕਰ ਦੇਣੀ। ਬਿਲਕੁਲ ਗੁੰਜਾਇਸ਼ ਨਹੀਂ ਹੈਗੀ ਵੀ ਕੋਈ ਬੇਈਮਾਨੀ ਹੋਵੇ। ਪਹਿਲੀ ਵਾਰੀ ਦੇਖਿਆ ਕੱਪੜੇ ਦੇ ਮਾਲ ਵਿੱਚ।
Preghiamo di visionare la scheda. Grazie per l'attenzione.
ਹੋਰ ਜੀ, ਕਿਆ ਹਾਲ ਹੈ?
ਹੋਰ ਕੀ ਹਾਲ ਚਾਲ ਆ?
Thank you ਜੀ, ਬਹੁਤ ਬਹੁਤ।
Thank you. ਉਂਝ ਦੂਰ ਤਾਂ ਹੈ ਨਹੀਂ, ਘੰਟੇ ਦਾ ਹੀ ਰਸਤਾ ਹੈ। ਜੇ ਕੈਨੇਡਾ ਚਲੇ ਜਾਂਦੇ ਫਿਰ ਸਾਨੂੰ ਔਖਾ ਹੋ ਜਾਣਾ, ਫੇਰ ਨਹੀਂ ਰਾਹ ਹੋਣਾ, ਹੈਨਾ?
ਮੈਂ ਕਿਹਾ 2 ਘੰਟੇ ਆ ਬਸ।
ਮੈਂ ਕਿਹਾ ਨੇੜੇ ਕਰਕੇ ਮੌਜ ਤਾਂ ਬਹੁਤ ਆ ਇਟਲੀ ਦੀ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Sanjh dilan di channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਿਨ ਸੋਮਵਾਰ। ਇੰਗਲੈਂਡ ਦਾ ਨਜ਼ਾਰਾ ਦੇਖੋ, ਇੰਗਲੈਂਡ ਦਿਖਾ ਰਹੇ ਹਾਂ। ਹੋਰ ਗਿੱਲਾ ਸਿਆਂ, ਕਿੱਥੇ ਨੂੰ ਜਾਣਾ ਅੱਜ ਇੰਗਲੈਂਡ?
ਫੋਟੋ ਫੜਾ ਦੇ ਕਹਿੰਦੀ ਤੁਸੀਂ। ਅੱਜ ਚੱਲਿਆ ਮੈਂ ਲੰਡਨ। ਲੰਡਨ ਘੁੰਮ ਕੇ ਆਉਣਾ ਆ, ਉਹ ਦੇਖਣਾ
ਫਿਰ ਛੁੱਟੀਆਂ ਵੱਧ ਲੈਣੀਆਂ ਤੀਆਂ ਲੰਡਨ ਘੁੰਮਣ ਨੂੰ।
ਛੁੱਟੀਆਂ ਹੁਣ ਹੈਗੀਆਂ ਹੀ ਆ ਜੇ।
ਹੈਂ?
ਫੋਨ ਕਰ ਦਾਂਗੇ, ਹੋਰ ਮਾਲਕ ਨੂੰ ਲੇਟ ਕਰਾ ਲਾਂਗੇ।
ਹਾਂ, ਵੀ ਘੁੰਮਣਾ ਤਾਂ ਹੈ ਉਹ ਆ, ਜਦ ਇੰਗਲੈਂਡ ਆਏ ਵੇ ਆ ਨਾ। ਸੱਚੀ ਦੱਸ, ਹੁਣ ਕਿੱਥੇ ਜਾਣਾ ਹੈ?
ਹੁਣ ਬਰਮਿੰਘਮ ਨੂੰ ਚੱਲੇ ਆਂ।
ਬਰਮਿੰਘਮ? ਚੱਲ ਠੀਕ ਹੈ।
City centre.
ਹਾਂ, ਦੱਸਣਾ ਨਹੀਂ ਆਪਾਂ ਨੇ, ਦਿਖਾਉਣਾ ਕਿਆ ਹੈ। ਠੀਕ ਨਹੀਂ? ਇੰਗਲੈਂਡ ਘੁਮਾ ਦੇਣਾ ਬਸ।
ਨਾਲੇ ਸੋਹੋ ਰੋਡ ਜਾ ਕੇ ਆਉਂਦੇ ਆ।
ਹਾਂ, ਇਹ ਵੀ ਗੱਲ ਠੀਕ ਆ। ਮੌਸਮ ਇੰਗਲੈਂਡ ਦਾ ਇੱਕਦਮ ਬਦਲ ਜਾਂਦਾ ਹੈ, ਪਤਾ ਨਹੀਂ ਲੱਗਦਾ। ਦੇਖੋ ਹੁਣ ਬੱਦਲਵਾਈ, ਇੰਨੀ ਗਿੱਲੀ ਕਰੀ ਪਈ ਆ ਧਰਤੀ, ਬਸ ਮੀਂਹ ਪੈ ਜਾਂਦਾ ਹੈ, ਹਵਾ ਚੱਲਦੀ ਹੈ ਬਹੁਤ, ਠੰਡ ਆ, ਇੱਕਦਮ ਧੁੱਪ ਵੀ ਨਿਕਲ ਜਾਂਦੀ ਹੈ, ਇਦਾਂ ਦਾ ਮੌਸਮ ਆ। ਇਟਲੀ ਤੋਂ ਸਿੱਲ ਸਿੱਲ ਜੀ ਮੈਂ ਤਾਂ ਹੁਣ ਪਤਾ ਨਹੀਂ ਆ 2 ਦਿਨ ਆ, ਉੱਥੇ ਵੀ ਐਂ ਤਾਂ 2 ਦਿਨ ਮੀਂਹ ਪੈਂਦਾ ਰਹਿੰਦਾ ਹੈ ਥੋੜ੍ਹਾ ਥੋੜ੍ਹਾ, ਪਰ ਮੌਸਮ ਆ ਜਿਹੜਾ ਹਵਾ ਜ਼ਿਆਦਾ ਚੱਲਦੀ, ਮੈਂ ਫੀਲ ਕਰਦੀ ਆ ਵੀ ਹਵਾ ਬਹੁਤ ਹੀ ਚੱਲਦੀ ਆ, ਇੱਕਦਮ ਹਵਾ ਚੱਲਣ ਲੱਗ ਜਾਂਦੀ ਆ।
ਚਲੋ, ਹਰੇਕ ਦੇਸ਼ ਦਾ ਆਪਣਾ ਮੌਸਮ, ਆਪਣੇ ਆਨੰਦ ਮੌਸਮਾਂ ਦੇ। ਤੁਸੀਂ ਆਨੰਦ ਮਾਣੋ ਮੇਰੇ ਵੱਲੋਂ ਬਣਾਈਆਂ ਹੋਈਆਂ ਵੀਡੀਓਜ਼ ਦਾ। ਇਹ ਦੇਖੋ, ਵੀਡੀਓਜ਼ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਮੈਂ ਕਿਸੇ ਹੋਰ ਦੇਸ਼ ਵਿੱਚ ਵੀ ਜਾ ਸਕਾਂ। ਪਹਿਲਾ ਦੇਸ਼ ਆ ਮੇਰਾ ਇੰਗਲੈਂਡ, ਜਿੱਥੇ ਮੈਂ ਆ ਗਈ ਆ। ਭੈਣ ਆ ਮੇਰੀ ਇੱਥੇ ਛੋਟੀ, ਕਹਿੰਦੇ ਤੁਹਾਨੂੰ ਬਰਮਿੰਘਮ ਘੁਮਾ ਕੇ ਲੈ ਕੇ ਆਉਂਦੇ ਆ। ਬਾਕੀ ਵਧੀਆ ਕੰਮਕਾਰ ਇੱਥੇ ਵਧੀਆ, ਸਾਰੇ ਲੋਕ, ਮਤਲਬ ਕੋਈ ਲੇਡੀਜ਼ ਦੇ ਕੰਮ ਦੀ ਟੈਨਸ਼ਨ ਨਹੀਂ। ਇਟਲੀ ਵਿੱਚ ਹੈ ਥੋੜ੍ਹੀ ਪ੍ਰੋਬਲਮ ਲੇਡੀਜ਼ ਦੇ ਕੰਮ, ਕਿਉਂਕਿ ਉੱਥੇ ਜ਼ਿਆਦਾ ਫਾਰਮਿੰਗ ਦਾ ਕੰਮ ਆ। ਇਹਨਾਂ ਦੇਸ਼ਾਂ ਵਿੱਚ ਫਾਰਮਿੰਗ ਨਹੀਂ, ਕੋਈ ਇਹਦਾ ਨਹੀਂ ਟੈਨਸ਼ਨ, ਆਪਣੀ ਲੈਂਗੁਏਜ ਦਾ ਨਹੀਂ। ਇੰਗਲਿਸ਼ ਆਪਣੀ ਲੈਂਗੁਏਜ ਹੀ ਆ, ਸਮਝ ਲਓ। ਸਭ ਨੂੰ ਆਉਂਦੀ ਆ ਇੰਗਲਿਸ਼, ਆਪਣੇ ਬੱਚਿਆਂ ਨੂੰ ਆਉਂਦੀ ਆ, ਬੜਿਆਂ ਨੂੰ ਵੀ ਆਉਂਦੀ ਆ। ਤੁਸੀਂ ਵੀਡੀਓਜ਼ ਤੇ ਬਣੇ ਰਹੋ।
ਇੱਥੇ ਇੱਕ ਲਾਈਨ ਵਿੱਚ ਸਾਂਝੇ ਘਰ ਜਾਂ ਦੋ ਜੁੜੇ ਘਰ ਜਾਂ ਸਿੰਗਲ ਘਰ ਦੇਖਣ ਨੂੰ ਮਿਲੇ, ਅਪਾਰਟਮੈਂਟ ਘੱਟ ਮਿਲੀਆਂ। ਆਹ ਬਸ ਤਿੰਨ ਮੰਜ਼ਲੀ ਜੀ ਇੱਕ ਅਪਾਰਟਮੈਂਟ ਦੇਖਣ ਨੂੰ ਮਿਲੀ। ਭਾਵੇਂ ਕਿ ਮੀਂਹ ਵਾਲਾ ਦਿਨ ਸੀ, ਫਿਰ ਵੀ ਪਰਵਾਹ ਨਹੀਂ ਕੀਤੀ, ਬਰਮਿੰਘਮ ਵੱਲ ਨੂੰ ਤੁਰ ਪਏ। ਰਸਤੇ ਵਿੱਚ ਅਸੀਂ ਵੈਸਟ ਬ੍ਰੋਮਵਿਚ ਆਲਬੀਅਨ FC club ਜਿਹੜੀ ਸਟੇਡੀਅਮ ਆ, ਉਹ ਦੇਖਿਆ, ਬਾਹਰ ਤੋਂ ਹੀ ਦੇਖਿਆ, ਜਿਹੜਾ ਕਿ 1900 ਵਿੱਚ ਬਣਿਆ ਤੇ 27,000 ਲੋਕਾਂ ਦੀ ਇਹ ਬੈਠਣ ਦੀ ਸਮਰੱਥਾ ਰੱਖਦਾ ਹੈ। ਬਾਹਰ ਤੋਂ ਹੀ ਦੇਖਿਆ। WBA ਇਹ ਇੱਕ ਤਰ੍ਹਾਂ ਨਾਲ UK ਦੇ ਸੈਂਟਰ ਵਿੱਚ ਆ, ਵੈਸਟ ਬ੍ਰੋਮਵਿਚ। ਕਾਫੀ ਵੱਡਾ ਸਟੇਡੀਅਮ ਆ। ਇਹ ਲੋਗੋ ਆ ਉਹਦਾ, ਥੋੜ੍ਹਾ ਜਿਹਾ ਮੈਂ ਕੋਲ ਕਰਕੇ ਲਈ ਇਹਦੀ ਸ਼ੂਟਿੰਗ। ਚਲੋ ਫਿਰ ਅੱਗੇ ਨੂੰ ਚੱਲ ਪਏ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ, ਬਹੁਤ ਜ਼ਿਆਦਾ। ਅੱਗੇ ਫਿਰ ਬਸ ਸੋਹੋ ਰੋਡ ਤੇ ਅਸੀਂ ਥੋੜ੍ਹਾ ਆਲਾ ਦੁਆਲਾ ਦੇਖਿਆ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ, ਕਿਉਂਕਿ ਬਾਹਰ ਤਾਂ ਤੁਰ ਨਹੀਂ ਸੀ ਸਕਦੇ। ਬਸ ਐਦਾਂ ਗੱਡੀ ਦੇ ਵਿੱਚ ਜਾਂਦੇ ਜਾਂਦੇ ਆਨੰਦ ਮਾਣਦੇ ਗਏ।
ਸੋਹੋ ਰੋਡ
ਦੇਖੋ ਕਿੰਨੇ ਪੁਰਾਣੇ ਘਰ ਉੱਪਰ ਤੇ ਨੀਚੇ ਦੁਕਾਨਾਂ।
ਅੱਛਾ, ਗੋਲਡ ਐਂਡ ਡਾਇਮੰਡਸ ਤੋਂ ਇਹਨਾਂ ਤੋਂ ਲਈ ਆ ਰਿੰਗ ਹੈ। ਹਾਂ, ਸੱਚੀ ਮੋਰਿੰਡੇ ਦਾ ਹੀ ਬਾਜ਼ਾਰ ਲੱਗਦਾ ਹੈ।
ਕਿਆ ਲੱਗਦਾ ਜੀ ਕਿ ਆਪਾਂ ਗਮਲੇ ਫਿਰਦੇ ਨੇ ਵਿੱਚ ਨੂੰ ਲੰਘ ਰਹੇ ਨਹੀਂ।
ਲੁੱਕ ਵੀ ਸੱਚੀ ਉਹ ਬਹੁਤ ਮਿਲਦੀ ਆ, ਹਨਾ?
ਆਹ ਦੁਕਾਨਾਂ ਦੁਕਾਨਾਂ ਕੱਪੜੇ ਨੇ, ਆ ਦੇਖ ਲੈ, ਸੁਨਿਆਰਾਂ ਸੁਨਿਆਰਾਂ ਦੇ ਅਲਮ ਗੁੱਲਮ। ਆ ਦੇਖ ਇੱਧਰ ਸੂਟਾਂ ਦੀਆਂ ਸੁਨਿਆਰਾਂ ਦੀ ਦੁਕਾਨਾਂ।
Sale, sale. ਦੇਖ ਕਿਵੇਂ ਟੇਢਾ ਹੋ ਹੋ ਪੈ ਰਿਹਾ ਮੀਂਹ। ਮੀਂਹ ਨੇ ਹੀ ਅੱਜ ਫਾਕੇ ਤੋੜੇ ਪਏ ਆ।
ਇਹ ਕਿਹੜਾ ਗੁਰਦੁਆਰਾ ਸਾਹਿਬ ਆ?
ਇਹ ਗੁਰਦੁਆਰਾ ਨਿਸ਼ਕਾਮ। ਇਹ ਤਾਂ ਸਭ ਤੋਂ ਬੜਾ ਗੁਰਦੁਆਰਾ, ਇਹ ਵੀ ਬਹੁਤ ਬੜਾ ਹੈ। ਅੰਦਰ ਸਕੂਲ ਸਕਾਲ ਬਹੁਤ ਹੈ। ਹੁਣ ਆਪਾਂ
ਆਹ ਦੇਖ ਸੱਚੀ ਇੰਡੀਆ ਵਾਂਗੂ ਇਹ ਕੱਢ ਲਈ ਹੈ।
ਜਾ ਸਕਦੇ। ਹੈਂ?
ਹੱਥ ਮਾਰ ਕੇ ਉੱਪਰ ਵੀ ਗੱਡੀ ਆਉਂਦੀ ਦੇਖ ਕੇ ਐਂ ਥੋੜਾ ਧਿਆਨ ਕਰਿਆ, ਆਪਣੀ ਐਂਟਰੀ ਕਰ ਲਈ।
ਇੱਥੇ ਅੰਦਰ ਬਾਈ ਕੁਰਸੀਆਂ 'ਤੇ ਚੱਲਦਾ ਲੰਗਰ, ਕੁਰਸੀਆਂ 'ਤੇ ਹੈ ਗੁਰਦੁਆਰੇ ਨੇ।
ਇੱਥੇ ਵੀ ਤਾਂ ਕਿੰਨਾ ਵਾਦ ਵਿਵਾਦ ਵੀ ਕੁਰਸੀਆਂ ਪਰ ਨਹੀਂ ਦੇਣਾ ਲੰਗਰ ਬਾਈ।
ਐਂ ਚੱਲਦਾ ਇਹਦੇ ਤਾਂ, ਐਂ ਜੇ ਮੂਹਰੇ ਵਰਤਾਉਂਦੇ ਆ ਬੈਠੇ ਕੁਰਸੀਆਂ ਨੂੰ।
ਦੱਸ, ਉਹੀ ਤਾਂ ਲੰਗਰ ਦੀ ਪਰਿਭਾਸ਼ਾ ਹੀ, ਬਿਠਾਏ ਤਾਂ ਪੰਗਤ ਵਿੱਚ ਤੇ ਇੱਕ ਲਾਈਨ 'ਚ।
ਕਈ ਘਰ ਪੁਰਾਣੀਆਂ ਬਿਲਡਿੰਗਸ ਵੀ ਦਿਖੀਆਂ ਘਰਾਂ ਦੀਆਂ, ਜਿਵੇਂ ਕਾਈ ਕਾਈ ਜੰਮੀ ਹੁੰਦੀ ਆ ਨਾ, ਥੋੜ੍ਹੀਆਂ ਪੁਰਾਣੀਆਂ ਪੁਰਾਣੀਆਂ ਤਾਂ ਬੇਸ਼ੱਕ ਇੱਟਾਂ ਦੀਆਂ। ਆਹ ਦੇਖੋ ਜਿਵੇਂ ਆਹ ਵਾਲਾ ਘਰ ਆ, ਸਿੱਲ ਸਿੱਲ ਜੀ ਵਾਲਾ ਘਰ, ਜਿਵੇਂ ਐਵੇਂ ਫੀਲ ਹੁੰਦੇ ਆ ਕਈ ਘਰ, ਮਤਲਬ ਪੁਰਾਣੇ ਹੈਗੇ ਆ ਅਜੇ ਵੀ। ਜਿਵੇਂ ਆਹ ਵੀ ਸਾਰੇ ਇਹ ਨਵੇਂ ਘਰਾਂ ਵਿੱਚ ਤਾਂ ਨਹੀਂ ਆਉਂਦੇ ਹੈਗੇ। ਇਹਨਾਂ ਦੀ ਜਿਹੜੀ ਇੱਟਾਂ ਦੀ ਲੁੱਕ ਆ, ਜਿਵੇਂ ਕਾਈ ਕਾਈ ਨਹੀਂ ਜੰਮੀ ਹੁੰਦੀ। ਆਹ ਬਿਲਡਿੰਗ ਨਵੀਂ ਆ, ਵਿੱਚ ਨਵੇਂ ਵੀ ਆ ਕਾਫੀ, ਪਰ ਇੰਗਲੈਂਡ ਦੇ ਵੀ ਜਿਹੜੇ ਕਾਫੀ ਹਿੱਸਾ ਜਿਹੜਾ ਉਹ ਪੁਰਾਣਾ, ਪੁਰਾਣੇ ਘਰ ਵੀ ਆ, ਨਵੇਂ ਵੀ ਆ। ਆਹ ICICI bank, ਕਾਫੀ ਬੈਂਕ ਵੀ ਆਪਣੇ ਇੰਡੀਆ ਵਾਲੀ ਦੇਖਣ ਨੂੰ ਮਿਲੇ।
ਦੁਕਾਨਾਂ ਤਾਂ ਬਹੁਤ ਆ।
ਦੁਕਾਨ ਹੈ ਪੱਗ ਵਾਲਾ ਬੰਦਾ
ਪੰਜਾਬ ਨੈਸ਼ਨਲ ਹੋ ਗਿਆ, ICIC, State Bank of India.
Total ਪੱਗਾਂ ਦੀਆਂ ਨੇ।
ਇਹ ਤਾਂ ਉੱਧਰ ਪੂਰਾ ਬੈਠੇ ਹੋਏ ਨੇ।
ਆ ਸੁਖਦੀਪ, ਆ ਚਰਚ ਆ, ਆ ਘੰਟਾ ਲੱਗਿਆ ਜਿਵੇਂ ਪਤਾ ਹੈ।
ਆ ਲਾਇਬ੍ਰੇਰੀ ਹੈ।
ਅੱਛਾ, ਲਾਇਬ੍ਰੇਰੀ ਆ।
ਇਹਨਾਂ ਦੁਕਾਨਾਂ ਦੇ ਉੱਪਰ ਇਹ ਸ਼ਾਇਦ ਘਰ ਬਣੇ ਹੋਏ ਆ, ਬਹੁਤ ਨੀਵੀਆਂ ਛੱਤਾਂ, ਬਸ ਉਹ ਖਿੜਕੀ ਤੇ ਉੱਪਰ ਬਿਲਕੁਲ ਥੋੜ੍ਹਾ ਹੀ 2 ਫੁੱਟ ਦਾ ਹੀ ਫਰਕ ਆ, 7.5 ਫੁੱਟ ਮੈਨੂੰ ਲੱਗਦਾ ਉੱਪਰ ਆ ਜਿਹੜੇ ਇਹ ਕਮਰੇ ਆ ਜਿਹੜੇ ਬਣੇ ਹੋਏ ਆ।
ਸੁਨਿਆਰਾਂ ਦੀਆਂ ਵੀ ਦੁਕਾਨਾਂ ਬਹੁਤ ਆ। ਪਾਹਲ ਜੁਐਲਰਸ।
ਉਹ ਜੁਐਲਰ ਹੈ।
ਸਾਰਾ ਸੋਹੋ ਰੋਡ ਘੁੰਮ ਲਏ। ਮੀਂਹ ਦੇਖ, ਮੀਂਹ ਨਹੀਂ ਹਟ ਰਿਹਾ ਅੱਜ। ਹਾਂ, ਸਟੇਟ ਬੈਂਕ ਆਫ ਇੰਡੀਆ।
ਕਦੇ ਚੀਜ਼ ਵਾਲਾ ਕਦੇ ਕੁਛ ਦਾ ਹੈ। ਮੈਂ ਕਿਆ ਸਮਾਨ ਲੈਣਾ ਤਾਂ ਸੀ, ਸਾਡੇ ਮੰਗਣੇ ਨਾਲੇ ਇੰਨੇ ਗੇੜੇ ਵੱਜ ਗਏ ਇੱਥੇ ਸੋਹੋ ਰੋਡ ਪਰ।
ਪੰਜਾਬ ਨੈਸ਼ਨਲ ਬੈਂਕ ਦੀ ਤਾਂ ਬ੍ਰਾਂਚ ਇੱਥੇ ਹੈ ਆ, ਦੇਖ ਲਾ। ਸਟੇਟ ਬੈਂਕ ਆਫ ਇੰਡੀਆ ਦੀ ਵੀ ਆ, ਸਮਝ ਲਾ।
ਕੱਲ੍ਹ ਨੂੰ ਆਪਾਂ ਨੇ ਸਮੈਦਿਕ ਦੇ ਇਸ ਗੁਰਦੁਆਰਾ ਸਾਹਿਬ, ਗੁਰੂ ਨਾਨਕ ਗੁਰਦੁਆਰਾ ਸਾਹਿਬ ਆਉਣਾ ਹੈ, ਅੰਦਰੋਂ ਦਰਸ਼ਨ ਕਰਨੇ ਆ ਤੇ ਇਸ ਦੇ ਸਾਹਮਣੇ ਹੀ ਯਾਦਗਾਰ ਬਣੀ ਹੋਈ ਆ 1914 ਦੇ ਵਿੱਚ ਸ਼ਹੀਦ ਹੋਏ ਸਿੱਖਾਂ ਦੀ। ਆਪਾਂ ਨੇ ਉਸ ਯਾਦਗਾਰ ਦੇ ਵੀ ਦਰਸ਼ਨ ਕਰਨੇ ਆ। ਤੇ ਅੱਜ ਆਪਾਂ ਸਿਟੀ ਸੈਂਟਰ ਜਾਣਾ ਹੈ ਤੇ ਬੁੱਲ ਰਿੰਗ ਜਾਣਾ ਹੈ। ਤੇ ਬੁੱਲ ਰਿੰਗ ਕਿਉਂ ਨਾਮ ਪਿਆ, ਉਹ ਆਪਾਂ ਦੇਖਦੇ ਹਾਂ, ਸ਼ਾਮ ਤੱਕ ਜਾਂਦੇ ਹਾਂ। ਅਜੇ ਅਸੀਂ ਇੱਧਰ ਆਲਾ ਦੁਆਲਾ ਦੇਖ ਰਹੇ ਸੀ। ਫਿਰ ਅਸੀਂ ਚਾਰੇ ਜਣੇ ਪਹੁੰਚ ਗਏ ਮੈਟਰੋ ਸਟੇਸ਼ਨ।
ਆਹ ਕੁਝ ਨਹੀਂ ਬਾਈ, ਗਿੱਲ ਗਲੌਰਾ ਹੀ ਹੈ।
ਮੀਂਹ ਪੈਂਦਾ।
ਪਾਣੀ ਖੜਾ ਦਾ। ਟਿਕਟ ਤਾਂ ਲਈ ਨਹੀਂ ਆਪਾਂ ਨੇ।
ਕਾਲੇ ਮੂਲ ਦੇ ਨੀਗਰੋ ਬੱਚੇ ਇੱਥੇ ਮੈਨੂੰ ਜ਼ਿਆਦਾ ਦੇਖਣ ਨੂੰ ਮਿਲੇ। ਚਲੋ, ਅਸੀਂ ਇੱਥੇ ਵੇਟ ਕਰ ਰਹੇ ਸੀ। ਚਲੋ, ਮੈਟਰੋ ਆਉਂਦੀ ਆ, ਇੱਕ ਦੋ ਅਸੀਂ ਮੈਟਰੋ ਲੰਘਾ ਵੀ ਦਿੱਤੀਆਂ। ਇਹਨਾਂ ਬੱਚਿਆਂ ਨੂੰ ਦੇਖਦੇ ਰਹੇ। ਗੋਰਿਆਂ ਦੇ ਬੱਚੇ ਘੱਟ ਲੱਗੇ ਮੈਨੂੰ ਇੱਥੇ, ਨੀਗਰੋ ਬੱਚੇ ਜ਼ਿਆਦਾ ਲੱਗੇ।
ਨਾ ਫਿਰ ਬੱਚਿਆਂ ਲਈ ਇਹ ਫ੍ਰੀ ਹੋਊਗੀ ਸਕੂਲ ਬੱਚਿਆਂ ਵਾਸਤੇ? ਮੈਂ ਕਿਹਾ ਸਕੂਲ ਬੱਚਿਆਂ ਵਾਸਤੇ ਫ੍ਰੀ ਆ ਇਹ।
ਵਿੱਚ ਨੂੰ ਲੰਘੀ ਜਾਂਦੇ ਉੱਤਰ ਕੇ, ਆਓ ਦੇਖ, ਆਓ ਵੀ ਚੱਲੇ
ਹਾਂ, ਉਹੀ ਤਾਂ ਹੈ, ਦੇਖ ਵਿੱਚ ਨੂੰ ਇਹ ਲੰਘੀ ਜਾਂਦੇ ਆ।
ਟਿਕਟਾਂ ਤਾਂ ਲਈ ਨਹੀਂ ਆ ਕਰ ਜਣਾ। ਅੱਛਾ, ਇੱਥੇ ਕੋਈ ਜੁਰਮਾਨਾ ਨਹੀਂ ਹੈ?
ਨਾ, ਐਟ ਏ ਟਾਈਮ ਵੀ ਲੈ ਸਕਦੇ ਆ।
ਨਹੀਂ, ਇੱਥੇ ਨਹੀਂ।
ਇਹਦਾ ਫਿਰ ਵਧੀਆ ਸਿਸਟਮ ਆ।
ਹੋਰ ਕਿਆ, ਉੱਥੇ ਤਾਂ ਜਦੇ ਫੜ ਲਾ ਫੜਾ ਦਿੰਦੇ ਆ ਭਾਈ, 80 ਯੂਰੋ ਦਾ ਜਦੇ ਫੜਾਤਾ।
ਜੇ ਹੁਣ ਪੱਕਾ ਪਤਾ ਹੋਊਗਾ ਤਾਂ ਹੀ ਚੜੂਗੇ।
ਇਹਨਾਂ ਬੱਚਿਆਂ ਵੱਲ ਅਸੀਂ ਦੇਖਦੇ ਰਹੇ, ਇਹ ਕੀ ਹਰਕਤਾਂ ਕਰਦੇ ਆ, ਕੀ ਨਹੀਂ ਕਰਦੇ। ਬਸ ਐਦਾਂ ਹੀ ਸਾਡਾ ਟਾਈਮ ਆ ਜਿਹੜਾ ਵੇਟ ਕਰਦੇ ਰਹੇ ਮੈਟਰੋ 'ਤੇ। ਜਦੋਂ ਸਾਡੀ ਮੈਟਰੋ ਆਈ, ਚਲੋ ਫਿਰ ਅਸੀਂ ਮੈਟਰੋ 'ਤੇ ਚਲੇ ਗਏ। ਆਹ ਬੱਚੇ ਜਿਹੜੇ ਦੋ ਖੜ੍ਹੇ ਆ ਅੱਗੇ, ਤੁਸੀਂ ਦੇਖੋਗੇ, ਇਹ ਜ਼ਰੂਰ ਦੱਸਿਓ ਕਮੈਂਟਸ ਵਿੱਚ ਕਿ ਤੁਹਾਨੂੰ ਵੀ ਇਹ ਟਵਿੰਸ ਲੱਗਦੇ ਆ, ਜੁੜਵਾ ਲੱਗਦੇ ਆ। ਚਲੋ, ਸਾਡੀ ਮੈਟਰੋ ਆ ਗਈ, ਫਿਰ ਅਸੀਂ ਮੈਟਰੋ 'ਤੇ ਚੱਲੇ। ਅੱਗੇ ਮਿਲਦੇ ਹਾਂ ਹੁਣ।
ਕਿੰਨੇ ਟਾਈਮ ਦਾ ਖੜ ਕੇ ਹੀ ਚਲੇ ਜਾਂਦੇ ਆ। ਸੀਟਸ ਤਾਂ ਬਥੇਰੀਆਂ ਇੱਥੇ।
ਦੋ, ਤਿੰਨ, ਚੌਥਾ ਸਟੇਸ਼ਨ, ਇੱਥੋਂ ਚੌਥਾ ਕਾਰਪੋਰੇਸ਼ਨ
ਹੈ ਮੈਟਰੋ।
15 ਦਸੰਬਰ ਦਿਨ ਸੋਮਵਾਰ 4 ਵਜੇ ਦਾ ਸਮਾਂ, ਅਸੀਂ ਇੱਥੇ ਪਹੁੰਚੇ। ਸਾਰੇ ਪਾਸੇ ਹਨੇਰਾ ਹੀ ਹਨੇਰਾ। ਜਿਹੜੀ ਸਜਾਵਟ, ਆਲੇ ਦੁਆਲੇ ਡੈਕੋਰੇਸ਼ਨ, ਉਹਦੇ ਨਾਲ ਤਾਂ ਬਸ ਸਾਰੇ ਪਾਸੇ ਦੀਵਾਲੀ ਬਣੀ ਪਈ, ਜਗਮਗ ਜਗਮਗ ਹੋਈ ਪਈ। ਲੋਕ ਸ਼ਾਮ ਦਾ ਖਾਣਾ ਹੈ ਜਿਹੜਾ, ਮੈਨੂੰ ਲੱਗਦਾ ਖਾਣਾ ਵੀ ਸ਼ੁਰੂ ਕਰਤਾ ਇਹਨਾਂ ਨੇ। ਚਲੋ, ਇਸ ਸਜਾਵਟ ਨੂੰ, ਇਸ ਡੈਕੋਰੇਸ਼ਨ ਨੂੰ ਦੇਖਦੇ ਦੇਖਦੇ ਅਸੀਂ ਅੱਗੇ ਮਾਲ ਤੱਕ ਪਹੁੰਚ ਗਏ ਫਿਰ। ਤੇ ਨੀਚੇ ਹੇਠਾਂ ਨੂੰ ਜਾ ਕੇ ਇੱਕ ਕੇਜ਼ਾ ਹੈ, ਕੇਜ਼ਾ ਮਤਲਬ ਚਰਚ। ਆਹ ਵੱਡੀਆਂ ਵੱਡੀਆਂ ਬਿਲਡਿੰਗਾਂ, ਮੈਨੂੰ ਬਹੁਤ ਜ਼ਿਆਦਾ ਸਜਾਵਟ ਸੋਹਣੀ ਲੱਗੀ ਕਰੀ ਹੋਈ। ਇੱਥੋਂ ਮੈਂ ਇੱਕ ਵਾਰੀ ਫਿਰ ਨੀਚੇ ਨੂੰ ਚਲੇ ਗਈ ਜਿੱਥੇ ਚਰਚ ਆ, ਤੇ ਇਹ ਬੁੱਲ ਰਿੰਗ ਤੇ ਆ ਗਏ ਫਿਰ।
ਐ ਸੋਚ ਲਾ।
ਇਹਦੇ ਨਾਮ ਤੇ ਹੀ ਪਿਆ ਹੋਇਆ, ਦੇਖ ਲਓ, ਇਹ ਪ੍ਰਧਾਨ ਖੜਾ ਇਹਦੇ ਨਾਮ ਤੇ ਹੀ ਬੁੱਲ ਰਿੰਗ ਪੈ ਗਿਆ।
ਹੀ ਆ, ਇਹ ਪਿਆ ਹੋਇਆ ਬੁੱਲ ਰਿੰਗ।
ਅਸੀਂ ਇੱਥੇ ਫੋਟੋਆਂ ਲਈਆਂ, ਇੱਕ ਦੂਜੇ ਦੀਆਂ ਫੋਟੋਆਂ ਖਿੱਚਦੇ ਮਜ਼ੇ ਕਰੇ, ਛੇੜਾਖਾਨੀ ਕਰੀਆਂ ਇੱਕ ਦੂਜੇ ਨੂੰ। ਬਹੁਤ ਜ਼ਿਆਦਾ ਹਾਸੀ ਮਜ਼ਾਕ ਹੋਇਆ ਸਾਡਾ ਇੱਥੇ ਇੱਕ ਦੂਜੇ ਨਾਲ। ਫੋਟੋਆਂ ਖਿੱਚਦੇ ਖਿੱਚਦੇ ਬਸ ਇੱਕ ਦੂਜੇ ਨਾਲ ਪੂਰੀ ਤਰ੍ਹਾਂ। ਉੱਪਰੋਂ ਮੀਂਹ ਵਰ ਰਿਹਾ ਹੈ, ਗਿੱਲੇ ਹੋ ਰਹੇ ਹਾਂ, ਪਰ ਫੋਟੋਆਂ ਜਿਹੜੀਆਂ ਖਿੱਚਣੀਆਂ ਜਾ ਰਹੀਆਂ, ਬੁੱਲ ਦੀਆਂ ਨਾਸਾਂ ਫੜ ਫੜ।
ਮੀਂਹ 'ਚ ਇੰਜੋਏ ਹੋ ਰਿਹਾ, ਮੀਂਹ 'ਚ।
ਇਟਲੀ ਦੇ ਚਰਚਾਂ ਨਾਲੋਂ ਬਿਲਕੁਲ ਡਿਫਰੈਂਟ ਸ਼ੇਪ ਆ ਜਿਹੜੀ ਇੱਥੇ ਮੈਨੂੰ ਚਰਚ ਦੀ ਦੇਖਣ ਨੂੰ ਮਿਲੀ। ਬਿਲਕੁਲ ਤਿੱਖਾ ਤਿੱਖਾ ਰੱਖਦੇ ਆ ਇਹ ਚਰਚ ਨੂੰ। ਅੱਗੇ ਫਿਰ ਅਸੀਂ ਮਾਲ ਵਿੱਚ ਚਲੇ ਗਏ। ਪਹਿਲਾਂ ਮੈਂ ਨੀਚੇ ਤੱਕ ਚਲੀ ਗਈ, ਮੈਨੂੰ ਡੈਕੋਰੇਸ਼ਨ ਵਧੀਆ ਲੱਗੀ। ਮਾਲ ਵਿੱਚ ਐਂਟਰੀ ਹੋ ਗਈ ਸਾਡੀ ਫਿਰ। ਬਹੁਤ ਹੀ ਜ਼ਿਆਦਾ ਸਜਾਵਟ ਹੋਈ ਵੀ। ਇਹ ਸਿਲਵਰ ਕਲਰ ਦੀ ਜਿਹੜੀ ਡੈਕੋਰੇਸ਼ਨ ਆ ਜਿਹੜੀ, ਮੈਨੂੰ ਬਹੁਤ ਜ਼ਿਆਦਾ ਪਿਆਰੀ ਲੱਗੀ। ਅਸੀਂ ਇੱਥੇ ਵੀ ਖੜ੍ਹ ਕੇ ਫੋਟੋਆਂ ਖਿਚਾਈਆਂ, ਫਿਰ ਇੱਕ ਦੂਜੇ ਦੀਆਂ ਫੋਟੋਆਂ ਕਰਦੇ ਰਹੇ। ਤੇ ਮੈਂ ਫਿਰ ਉੱਪਰ ਮਾਲ ਤੱਕ ਗਈ ਹਾਂ, ਸਿਖਰ ਤੋਂ ਹੇਠਾਂ ਤੱਕ। ਕਾਫੀ ਮੰਜ਼ਲੀ ਮਾਲ ਆ, ਉੱਚਾ ਇਹ। ਤੇ ਇਹ ਨੀਚੇ ਖੜ੍ਹੇ ਰਹੇ, ਆਪਾਂ ਫਿਰ ਉੱਪਰ ਤੱਕ ਘੁੰਮੇ ਆਏ। ਤੇ ਪੂਰੀ ਜਿਹੜੀ ਉੱਪਰ ਤੱਕ ਘੁੰਮ ਕੇ ਮੈਂ ਡੈਕੋਰੇਸ਼ਨ ਆ ਜਿਹੜੀ ਆਪਣੇ ਕੈਮਰੇ ਵਿੱਚ ਕੈਦ ਕਰੀ, ਤਾਂ ਕਿ ਤੁਸੀਂ ਵੀ ਦੇਖ ਸਕੋ, ਇੰਜੋਏ ਕਰੋ ਸਾਡੇ ਨਾਲ ਨਾਲ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦੇ ਜਾਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ। ਇੱਥੇ ਖੜ੍ਹੇ ਬਸ ਗੱਲਾਂ ਬਾਤਾਂ ਮਾਰਦੇ, ਆਪਣੀਆਂ ਖਿੱਚੀਆਂ ਹੋਈਆਂ ਫੋਟੋਆਂ ਨੂੰ ਨਾਲ ਦੀ ਨਾਲ ਘਰਦਿਆਂ ਨੂੰ ਸ਼ੇਅਰ ਕਰਦੇ ਤੇ ਨਾਲ ਦੀ ਨਾਲ ਮੈਂ ਵੀਡੀਓ ਬਣਾਉਂਦੀ ਰਹੀ ਤੁਹਾਡੇ ਲਈ, ਤਾਂ ਕਿ ਤੁਸੀਂ ਵੀ ਮੇਰੇ ਨਾਲ ਨਾਲ ਹੀ ਇੰਗਲੈਂਡ ਦਾ ਇਹ ਮਾਲ ਦੇਖ ਲਓ, ਇੰਜੋਏ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ।
ਉੱਪਰ ਵਾਲੀ ਮੰਜ਼ਿਲ 'ਤੇ ਜਾ ਕੇ ਫਿਰ ਮੈਂ ਇਹ ਛੱਤ ਦੀ ਵੀਡੀਓ ਲਈ। ਨੀਚੇ ਫਿਰਦੇ ਜਿਹੜੇ ਲੋਕ ਸੀ, ਉਹ ਛੱਤ ਵਿੱਚ ਦਿਖਾਈ ਦਿੰਦੇ ਸੀ। ਮੈਨੂੰ ਇਹ ਵੀ ਨਜ਼ਾਰਾ ਬਹੁਤ ਵਧੀਆ ਲੱਗਿਆ। ਮੈਂ ਕਿਹਾ ਚਲੋ ਇਹਨੂੰ ਵੀ ਮੈਂ ਆਪਣੇ ਕੈਮਰੇ ਵਿੱਚ ਕੈਦ ਕਰ ਲਵਾਂ ਤੇ ਤੁਸੀਂ ਵੀ ਦੇਖ ਸਕੋ ਉੱਪਰ ਤੁਰਦੇ ਫਿਰਦੇ ਨਾ। ਇਹ ਦੇਖੋ, ਬਿਲਕੁਲ ਨੀਚੇ ਬਹੁਤ ਜ਼ਿਆਦਾ ਡੂੰਘਾਈ ਵਿੱਚ ਫਿਰਦੇ ਲੋਕ ਆ ਜਿਹੜੇ, ਉਹ ਸਿਖਰ ਛੱਤ 'ਤੇ ਦਿਖਾਈ ਦਿੰਦੇ ਆ। ਉਹ ਮੈਨੂੰ ਬਹੁਤ ਸੋਹਣਾ ਲੱਗਿਆ ਤੇ ਫਿਰ ਮੈਂ ਤਾਂ ਹੀ ਨੀਚੇ ਵੀ ਕੈਮਰਾ ਘੁਮਾਇਆ। ਉਹ ਮੇਰਾ ਭਰਾ ਤੇ ਭੈਣ ਉਹ ਖੜ੍ਹੇ ਆ ਨੀਚੇ, ਮੈਂ ਉੱਪਰ ਤੱਕ ਚਲੇ ਗਈ ਸੀ ਫਿਰ, ਤਾਂ ਕਿ ਮੈਂ ਤੁਹਾਡੇ ਵਾਸਤੇ ਵੀਡੀਓ ਬਣਾ ਸਕਾਂ। ਤੇ ਇੰਜੋਏ ਕਰੋ ਤੁਸੀਂ ਵੀ, ਮੈਂ ਵੀ ਬਹੁਤ ਇੰਜੋਏ ਕਰਿਆ। ਇਹ ਦੇਖੋ, ਉੱਪਰ ਛੱਤ ਦੇ ਲੋਕੀ ਵੀ ਫਿਰਦੇ ਦਿਖਾਈ ਦਿੰਦੇ ਆ ਜਿਹੜੇ ਨੀਚੇ ਆ। ਐਦਾਂ ਕਰਕੇ ਫਿਰ ਮੈਂ ਸਾਰੇ ਪਾਸੇ ਕੈਮਰਾ ਘੁਮਾਇਆ। ਐਦਾਂ ਦਾ ਕੁਛ ਮਾਹੌਲ ਆ ਜਿਹੜਾ ਮਾਲ ਦਾ ਬਣਿਆ ਹੋਇਆ ਸੀ। ਇੰਜੋਏ ਕਰਿਆ ਮੈਂ ਬਹੁਤ ਜ਼ਿਆਦਾ। ਮੀਂਹ ਬਹੁਤ ਪੈ ਰਿਹਾ ਸੀ ਬਾਹਰ, ਸਾਨੂੰ ਇੱਥੇ ਹੀ 2 ਘੰਟੇ ਲੱਗ ਗਏ। ਉੱਪਰ ਤੋਂ ਵੀ ਕਾਫੀ ਨਜ਼ਾਰਾ ਵਧੀਆ ਸੀ। ਆਹ ਸਿਲਵਰ ਜਿਹੜੀ ਡੈਕੋਰੇਸ਼ਨ ਆ, ਇਹ ਘੜੀਆਂ ਲੱਗੀਆਂ ਹੋਈਆਂ ਸੀ। ਫਿਰ ਮੈਂ ਕਿਹਾ ਚਲੋ ਇਹ ਵੀ ਤੁਹਾਨੂੰ ਦਿਖਾ ਦੇਵਾਂ ਕਿਹੜੇ ਟਾਈਪ ਦੀਆਂ ਲੱਗੀਆਂ ਹੋਈਆਂ। ਕੁਛ ਸਜਾਵਟ ਜਿਹੜੀ ਮੈਂ ਆਪਣੇ ਕੈਮਰੇ ਵਿੱਚ ਕੈਦ ਕਰੀ। ਫਿਰ ਅਸੀਂ ਇੱਥੋਂ ਮਾਲ ਤੋਂ ਚਲੇ, ਅੱਗੇ ਚਲੇ ਗਏ ਤੇ ਕਾਫੀ ਮਤਲਬ ਮੀਂਹ ਨਹੀਂ ਹਟਿਆ ਬਸ ਆਹ ਸਾਰਾ ਦਿਨ। ਪਹਿਲਾਂ ਸਾਰਾ ਟਾਈਮ ਆ ਜਿਹੜਾ ਗੱਡੀ ਵਿੱਚ ਬੈਠ ਕੇ ਦੇਖਿਆ, ਤੁਰਨੇ ਦੀ ਗੁੰਜਾਇਸ਼ ਨਹੀਂ ਰੱਖੀ ਇੱਥੇ। ਫਿਰ ਅਸੀਂ ਬਾਹਰ ਆ ਗਏ ਸੀ। ਮਾਲ ਤੋਂ ਬਾਹਰ ਆ ਕੇ ਫਿਰ ਦੇਖਿਆ, ਫਿਰ ਵੀ ਮੀਂਹ ਪੈ ਰਿਹਾ ਸੀ। ਸਾਡੇ ਬਾਹਰ ਨਿਕਲਦੇ ਵੀ ਰੁਕਿਆ ਹੀ ਨਹੀਂ, ਮਤਲਬ ਮੀਂਹ ਤਾਂ। ਇੱਕ ਦੂਜੇ ਦੀ ਵੇਟ ਕਰਦੇ ਅੱਗੇ ਪਿੱਛੇ। ਮੈਂ ਵੀ ਵੀਡੀਓ ਲੈ ਕੇ, ਆਲੇ ਦੁਆਲੇ ਕੈਮਰਾ ਲੈ ਕੇ ਪਿੱਛੇ ਰਹਿ ਜਾਂਦੀ ਸੀ, ਫਿਰ ਇਹ ਮੈਨੂੰ ਵੇਟ ਕਰਦੇ ਸੀ। ਮੇਰੀ ਵੇਟ ਕਰਕੇ ਚਲੋ ਫਿਰ ਅਸੀਂ ਇਕੱਠੇ ਅੱਗੇ ਅੱਗੇ ਚੱਲਦੇ ਗਏ।
ਪਹੁੰਚ ਵੀ ਗਿਆ ਬਿੱਲਾ ਉੱਧਰ।
ਤੁਰ ਕੇ ਇੰਜੋਏ ਕਰਿਆ, ਬੇਸ਼ੱਕ ਮੀਂਹ ਪੈਂਦਾ ਸੀ। ਕੋਟਾਂ ਦੇ ਉੱਪਰੋਂ ਫਿਸਲਦਾ ਪਾਣੀ ਸਾਡੇ, ਅਸੀਂ ਝਾੜਦੇ ਰਹੇ, ਮੀਂਹ ਪੈਂਦਾ ਰਿਹਾ। ਚਲੋ ਅੱਗੇ ਫਿਰ ਮੈਂ ਥੋੜ੍ਹੀ ਜਿਹੀ ਨਾ ਰੌਸ਼ਨੀ ਵਿੱਚ, ਬੱਲਬ ਦੀ ਰੌਸ਼ਨੀ ਵਿੱਚ ਮੀਂਹ ਪੈਂਦਾ ਬਹੁਤ ਵਧੀਆ ਦਿਖਦਾ ਸੀ। ਮੈਂ ਪਿੱਛੇ ਰਹਿੰਦੀ ਰਹੀ ਇਹਨਾਂ ਦੇ, ਕਿਉਂਕਿ ਮੈਂ ਵੀਡੀਓ ਬਣਾਉਣੀ ਸੀ। ਇਹ ਮੈਨੂੰ ਬੜਾ ਪਿਆਰਾ ਲੱਗਿਆ, ਇੱਥੇ ਦਿਖਦਾ ਸੀ ਰੌਸ਼ਨੀ ਵਿੱਚ ਮੀਂਹ ਪੈਂਦਾ ਚੰਗੀ ਤਰ੍ਹਾਂ, ਕਿਉਂਕਿ ਹਨੇਰਾ ਹੋ ਚੁੱਕਿਆ ਸੀ, ਕਣੀਆਂ ਜਿਹੜੀਆਂ ਦਿਖਦੀਆਂ ਨਹੀਂ ਸੀ। ਮੈਨੂੰ ਆਹ ਸੀਨ ਬਹੁਤ ਵਧੀਆ ਲੱਗਿਆ। ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਮੈਨੂੰ ਬਹੁਤ ਪਿਆਰਾ ਲੱਗਿਆ। ਤੁਹਾਨੂੰ ਵੀਡੀਓ ਵਿੱਚ ਪਤਾ ਨਹੀਂ ਕਿੱਦਾਂ ਦਿਖਾਈ ਦਊਗਾ। ਇਹ ਸਭ ਅੱਗੇ ਚਲੇ ਜਾਂਦੇ, ਮੈਂ ਪਿੱਛੇ ਰਹਿ ਜਾਂਦੀ ਵੀਡੀਓ ਬਣਾਉਂਦੀ। ਇਹ ਮੇਰੀ ਵੇਟ ਕਰਦੇ। ਫਿਰ ਅਸੀਂ ਫੇਰ ਮੁੜ ਕੇ ਵਾਪਸ ਜਾਣ ਲਈ ਮੈਟਰੋ ਸਟੇਸ਼ਨ 'ਤੇ ਆ ਗਏ ਤੇ ਵੇਟ ਕਰਦੇ ਰਹੇ ਇੱਥੇ। ਕਈ ਗੋਰੇ ਮੁੰਡੇ ਵੀ ਇੱਥੇ ਖੜ੍ਹੇ ਦਿਖੇ ਸਾਨੂੰ।
ਚਲੋ, ਉਹ ਵੀ ਜਿਵੇਂ ਦੋਸਤ ਸ਼ਾਮ ਨੂੰ ਇਕੱਠੇ ਹੁੰਦੇ ਆ, ਅਸੀਂ ਉਹਨਾਂ ਨੂੰ ਦੇਖਦੇ ਰਹੇ ਵੀ ਆਪਣੇ ਪੰਜਾਬੀ ਮੁੰਡਿਆਂ ਨਾਲੋਂ ਜਾਂ ਆਪਣੇ ਮੈਂ ਇਟਲੀ ਵਿੱਚ ਰਹਿੰਦੇ ਪੰਜਾਬੀ ਭਰਾਵਾਂ ਦੇ ਬੱਚਿਆਂ ਨਾਲ ਕੰਪੈਰੀਜ਼ਨ ਕਰਦੀ ਰਹੀ ਵੀ ਇਹਨਾਂ ਦੇ ਬੱਚੇ ਕੀ ਕਰਦੇ ਆ, ਸਾਡੇ ਬੱਚੇ ਕਿੱਦਾਂ ਖੜ੍ਹਦੇ ਬੈਠਦੇ ਆ। ਅਤੇ ਇੱਦਾਂ ਮੈਂ ਆਲੇ ਦੁਆਲੇ ਕੈਮਰਾ ਘੁਮਾਉਂਦੀ, ਆਲਾ ਦੁਆਲਾ ਵਾਚਦੀ। ਚਲੋ ਫਿਰ ਸਾਨੂੰ ਮੈਟਰੋ ਮਿਲ ਗਈ ਸੀ, ਅਸੀਂ ਮੈਟਰੋ ਦੇ ਵਿੱਚ ਚੜ੍ਹ ਗਏ, ਵਾਪਸ ਆ ਗਏ। ਕਿਸੇ ਦੇ ਘਰ ਜਾਣਾ ਸੀ। ਫਿਰ ਇਹ ਸ਼ਾਮ ਦਾ 6:30 ਵਜੇ ਦਾ ਟਾਈਮ, ਕਿਸੇ ਦੇ ਘਰ ਮਿਲ ਕੇ ਆਉਣਾ ਸੀ। ਤੁਹਾਨੂੰ ਪਤਾ ਹੀ ਆ, 2-3 ਦਿਨ ਵਾਸਤੇ ਗਏ ਸੀ। ਵਾਪਸ ਅਸੀਂ ਬੁੱਧਵਾਰ ਨੂੰ ਆ ਗਏ ਸੀ, ਸ਼ਨੀਵਾਰ ਨੂੰ ਗਏ ਸੀ। ਅੱਜ ਦਾ ਦਿਨ ਸੋਮਵਾਰ ਦਾ ਸੀ।
ਹਾਂ, ਲਾਲ ਗੱਡੀ
ਇੱਦਾਂ ਕਰਕੇ ਸਾਡੇ ਸ਼ਾਮ ਦੇ 7 ਵਜੇ ਤੱਕ ਅਸੀਂ ਕਿਸੇ ਦੇ ਘਰ ਗਏ। ਇਸ ਘਰ ਅਸੀਂ ਜਾਣਾ ਸੀ ਅਤੇ ਉਹਨਾਂ ਨੂੰ ਮਿਲ ਗਿਲ ਕੇ ਫਿਰ ਵਾਪਸ ਘਰਾਂ ਚਲੇ ਗਏ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰੀ ਫੇਰ ਕਹਿੰਦੀ ਹਾਂ, ਵਾਪਸ ਆ ਗਏ ਘਰਾਂ।
ਹੁਣ ਮੌਸਮ ਸਾਫ਼ ਹੋ ਗਿਆ, ਮੀਂਹ ਹੋ ਗਿਆ ਬੰਦ।
ਫੇਰ ਨਹੀਂ, ਫੇਰ ਇੱਥੇ ਭਰਨਾ।
ਜਦ ਤੱਕ ਘੁੰਮਦੇ ਰਹੇ ਆ, ਉਦੋਂ ਤੱਕ ਮੀਂਹ ਪੈਂਦਾ ਰਿਹਾ। ਘਰ ਆ ਗਏ ਹੁਣ।
ਸਿਰੇ ਤੱਕ।
ਇੱਧਰ ਰੱਖਿਆ।
ਚਲੋ ਠੀਕ ਹੈ ਜੀ, ਫੇਰ ਮਿਲਦੇ ਹਾਂ ਅਗਲੀ ਵੀਡੀਓ 'ਚ।
ਇੱਧਰ ਦਾ ਸਾਹਮਣੇ ਦਿਖੇ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Bye bye.
ਦਰਵਾਜ਼ਾ ਬੰਦ।